ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਿਆ। ਪੁਰਾਣੇ ਸਾਥੀ ਤੇ ਅਹਿਮ ਬੰਦੇ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ ਤੇ ਜਾ ਕੇ ਵੀ ਬਾਗੀ ਧੜੇ ਦੇ ਨਾਲ ਰਲ ਰਹੇ ਨੇ। ਹੁਣ ਕਿਹੜੇ ਇਹ ਲੋਕ ਨੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਉਸ ਵੇਲੇ ਝਟਕਾ ਦੇ ਦਿੱਤਾ ਜਦੋਂ ਸੁਖਬੀਰ ਸਿੰਘ ਬਾਦਲ ਸੰਗਰੂਰ ਦੇ ਲੌਂਗੋਵਾਲ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀਆਂ ਅਤੇ ਵਿਰੋਧੀਆਂ ਨੂੰ ਜਿਹੜਾ ਪੈਸੇ ਦੇ ਕੇ ਇਕੱਠ ਕਰਨ ਦੀਆਂ ਗੱਲਾਂ ਕਰ ਰਹੇ ਸੀ, ਉਸ ਸਮੇਂ ਅਕਾਲੀ ਦਲ ਨੂੰ ਝਟਕਾ ਲੱਗਿਆ। ਪੂਰਾ ਮਾਜਰਾ ਕੀ ਹੈ, ਤੁਹਾਨੂੰ ਖੋਲ ਕੇ ਦੱਸਦੇ ਹਾਂ। ਬੀਤੀ ਕੱਲ ਜਾਣੀ ਕਿ ਵੀਹ ਅਗਸਤ ਨੂੰ ਲੌਂਗੋਵਾਲ ਵਿਖੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਵੱਖ-ਵੱਖ ਧੜਿਆਂ ਨੇ ਵੱਖ-ਵੱਖ ਤੌਰ ਤੇ ਮਨਾਈ। ਦੋਵਾਂ ਧੜਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਸ਼ਕਤੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸੇ ਦਰਮਿਆਨ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਝਟਕਾ ਲੱਗਿਆ ਜਦੋਂ ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਕੇ ਬਾਗੀਆਂ ਦੇ ਧੜੇ ਨਾਲ ਜਾ ਕੇ ਜੱਫੀਆਂ ਪਾ ਲਈਆਂ ਗਈਆਂ। ਬਾਗੀਆਂ ਦੇ ਧੜੇ ਵੱਲੋਂ ਵੀ ਸ਼ਹੀਦੀ ਕਾਨਫਰੰਸ ਕੀਤੀ ਜਾ ਰਹੀ ਸੀ ਤੇ ਇਸੇ ਦਰਮਿਆਨ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਜਿਹੜਾ ਉਹ ਸੁਖਬੀਰ ਬਾਦਲ ਦਾ ਸਾਥ ਛੱਡ ਦਿੱਤਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਸ਼ਹੀਦ ਭਾਈ ਦਿਆਲਾ ਜੀ ਪਬਲਿਕ ਸਕੂਲ ਵਿਖੇ ਕਰਵਾਏ ਗਏ ਵਿਸ਼ਾਲ ਸਮਾਗਮ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਦੋ ਅੰਤਰਿਮ ਕਮੇਟੀ ਮੈਂਬਰਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਭਾਵ ਕਿ ਬਾਗੀ ਧੜੇ 'ਚ ਸ਼ਾਮਲ ਹੋਣ ਦਾ ਐਲਾਨ ਕਰਤਾ। ਹਲਕਾ ਸੁਨਾਮ ਤੋਂ ਮੈਂਬਰ ਇੰਦਰਮੋਹਨ ਸਿੰਘ ਲਖਮੀਰਵਾਲਾ ਨੇ ਆਪਣੇ ਸਾਥੀਆਂ ਸਣੇ ਅਤੇ ਹਲਕਾ ਦਿੜਬਾ ਤੋਂ ਮੈਂਬਰ ਬੀਬੀ ਮਲਕੀਤ ਕੌਰ ਅਤੇ ਉਹਨਾਂ ਦੇ ਪਤੀ ਤੇਜਾ ਸਿੰਘ ਕਮਾਲਪੁਰ ਦਾ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ ਅਤੇ ਪ੍ਰੇਮ ਸਿੰਘ ਚੰਦੂਮਾਜਰਾ, ਜਸਟਿਸ ਨਿਰਮਲ ਸਿੰਘ, ਸੁਰਿੰਦਰ ਸਿੰਘ ਭੁੱਲੇ ਰਾਠਾਂ, ਤੇਜਿੰਦਰਪਾਲ ਸਿੰਘ ਸੰਧੂ ਸਣੇ ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਗਿਆ। ਕਮਾਲਪੁਰ ਤੇਜਾ ਸਿੰਘ ਕਮਾਲਪੁਰ, ਜਥੇਦਾਰ ਤੇਜਾ ਸਿੰਘ ਕਮਾਲਪੁਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਜਥੇਦਾਰ ਰਹੇ ਆ। ਸੰਗਰੂਰ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਹਾਲਤ ਕਿੰਨੀ ਕੁ ਪਤਲੀ ਹੈ, ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ। ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹਦੇ ਵਿੱਚ ਜਿੰਨੇ ਕੁ ਹਲਕੇ ਹੈ ਸੰਗਰੂਰ ਦੇ, ਸੁਨਾਮ, ਲਹਿਰਾ, ਦਿੜਬਾ, ਧੂਰੀ ਤੇ ਮਰੇਲਕੋਟਲਾ ਵੀ ਵਿੱਚ ਹੀ ਲਾ ਲਈਏ, ਇਹ ਹਲਕਿਆਂ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੀ ਹਾਲਤ ਕਿਸ ਪ੍ਰਕਾਰ ਦੀ ਹੈ, ਕੱਲ੍ਹ ਵਾਲਾ ਇਕੱਠ ਬਿਆਨ ਕਰਦਾ ਸੀ। ਜੇਕਰ ਇਕੱਠ ਦੀ ਅੱਖੀ ਡਿੱਠੀ ਕਹਾਣੀ ਤੁਹਾਨੂੰ ਮੈਂ ਸੁਣਾਵਾਂ, ਮੈਂ ਦੋਵੇਂ ਇਕੱਠ ਦੇਖੇ ਨੇ, ਸੁਖਬੀਰ ਬਾਦਲ ਵਾਲਾ ਜੋ ਕਿ ਭਾਈ ਮਨੀ ਸਿੰਘ ਖਾਲਸਾ ਕਾਲਜ 'ਚ ਹੋਇਆ ਤੇ ਜਿਹੜਾ ਭਾਈ ਦਿਆਲਾ ਸਿੰਘ ਪਬਲਿਕ ਸਕੂਲ ਲੌਂਗੋਵਾਲ 'ਚ ਹੋਇਆ ਬਾਗੀ ਧੜੇ ਦਾ। ਬਾਗੀ ਧੜੇ ਦਾ ਜਿੰਨਾ ਇਕੱਠ ਪੰਡਾਲ 'ਚ ਸੀ, ਉਸ ਤੋਂ ਡੇਢ ਗੁਣਾ ਜ਼ਿਆਦਾ ਇਕੱਠ ਦਰਖਤਾਂ ਦੀ ਛਾਵੇਂ, ਆਸੇ-ਪਾਸੇ, ਬੱਸਾਂ 'ਚ, Sant Longowal Institute of Engineering and Technology 'ਚ ਬੈਠਾ ਨਜ਼ਰ ਆਉਂਦਾ ਸੀ। ਵੱਡੀ ਗਿਣਤੀ ਦੇ ਵਿੱਚ ਸੜਕ ਜਾਮ ਸੀ। ਉਸ ਦੇ ਉਲਟ ਜਿਹੜਾ ਇਕੱਠ ਕੀਤਾ ਗਿਆ ਸੀ ਭਾਈ ਮਨੀ ਸਿੰਘ ਖਾਲਸਾ ਕਾਲਜ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਆਮ ਲੋਕ, ਇਕੱਠ ਡਿਸਿਪਲਨ ਸੀ, ਅਨੁਸ਼ਾਸਨ ਚ ਸੀ, ਇਹ 'ਚ ਕੋਈ ਦੋ ਰਾਏ ਨਹੀਂ। ਬਹੁਤਾ ਇਕੱਠ ਬਾਹਰ ਤੁਰਿਆ ਫਿਰਦਾ ਨਹੀਂ ਵਿਖਾਈ ਦੇ ਰਿਹਾ ਸੀ, ਜ਼ਿਆਦਾਤਰ ਇਕੱਠ ਅੰਦਰ ਸੀ। ਸਾਰੇ ਇਕੱਠ ਦੇ ਵਿੱਚ ਲੋਕ ਪੰਡਾਲ 'ਚ ਬੈਠੇ ਸੀ, ਬਾਹਰੇ ਇੱਕਾ ਦੁੱਕਾ ਲੋਕ ਸੀ ਇੱਕ ਸਾਈਡ ਦੇ ਉੱਤੇ, ਨਹੀਂ ਬਹੁਤਾ ਇਕੱਠ ਬਾਹਰ ਨਹੀਂ ਸੀ। ਬਾਕੀ ਕਿਉਂਕਿ ਉਹ ਗੁਰਦੁਆਰਾ ਸਾਹਿਬ ਉਸ ਰਾਹ ਦੇ ਉੱਤੇ ਨੇ ਤੇ ਜਿਹੜੇ ਲੋਕ ਗੁਰੂ ਘਰ ਮੱਥਾ ਟੇਕਣ ਜਾ ਰਹੇ ਸੀ ਉਹਨਾਂ ਦਾ ਇੱਕ ਜਿਹੜਾ ਵਹਾਅ ਆ ਇਕੱਠ ਦਾ ਉਹ ਸ਼ਰੇਆਮ ਸੀ, ਪੂਰੀ ਦੀ ਪੂਰੀ ਤਰ੍ਹਾਂ ਨਾਲ ਉਹ ਲੋਕ ਸੀ, ਉਹਨਾਂ ਨੇ ਸੜਕ ਓਕੂਪਾਈ ਕਰ ਰੱਖੀ ਸੀ। ਪਰ ਰੈਲੀ 'ਚ ਉਹਨਾਂ ਲੋਕਾਂ ਦੇ ਅੰਦਰੋਂ ਜਾਂ ਉਹ ਲੋਕ ਰੈਲੀ 'ਚ ਆ ਰਹੇ ਸੀ, ਇਸ ਤਰ੍ਹਾਂ ਦੀ ਸਥਿਤੀ ਨਹੀਂ ਸੀ। ਇਕੱਠ ਦੇ ਮਾਮਲੇ ਵਿੱਚ ਬਾਗੀ ਧੜਾ ਪਹਿਲਾਂ ਹੀ ਜ਼ਿਆਦਾ ਸੀ। ਕਾਰਨ ਵੀ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਵੱਡੇ ਧੜੇ ਇਸ ਸਮੇਂ ਇੱਕੋ ਥਾਂ ਤੇ ਨੇ। ਇੱਕ ਤਾਂ ਬਰਨਾਲਾ ਧੜਾ, ਜਿਹੜਾ ਕਿ ਢੀਂਡਸਾ ਧੜੇ ਦਾ ਇੱਕ ਸਮੇਂ ਆਪਸ 'ਚ ਧੁਰ ਵਿਰੋਧੀ ਰਿਹਾ, ਉਹ ਦੋਵੇਂ ਵੱਡੇ ਧੜੇ ਸੀ ਅਕਾਲੀ ਦਲ ਦੇ ਸੰਗਰੂਰ ਜ਼ਿਲ੍ਹੇ 'ਚ ਤੇ ਦੋਵੇਂ ਧੜੇ ਹੁਣ ਇਸ ਸਮੇਂ ਇਕੱਠੇ ਨੇ। ਇਸ ਕਰਕੇ ਇਕੱਠ ਸੰਗਰੂਰ ਦੇ ਵਿੱਚ ਬਾਗੀਆਂ ਦਾ ਜ਼ਿਆਦਾ ਹੋਣਾ ਇੱਕ ਸੁਭਾਵਿਕ ਗੱਲ ਸੀ। ਦੋਵੇਂ ਜਿਹੜੇ ਉਮੀਦ ਅੰਤਰਿਮ ਕਮੇਟੀ ਮੈਂਬਰ ਛੱਡ ਕੇ ਗਏ ਆ, ਇਹ ਵੀ ਇੱਕ ਵੱਡਾ ਸਿਗਨੀਫੀਕੈਂਟ ਹੈ ਕਿ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਕਿਸ ਕਦਰ ਜਿਹੜਾ ਉਹ ਸਾਰੇ ਕਾਸੇ ਦੇ ਉੱਤੇ ਪਕੜ ਰੱਖ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹਨਾਂ ਦੇ ਉੱਤੇ, ਉਸ ਦੇ ਉੱਤੇ ਢੀਂਡਸਾ ਪਰਿਵਾਰ ਦੀ ਕਿਸ ਤਰ੍ਹਾਂ ਨਾਲ ਪਕੜ ਹੈ, ਇਹ ਗੱਲ ਇੱਕ ਵੱਡੀ ਹੈ। ਦੂਜਾ ਬਰਨਾਲਾ ਧੜਾ ਨਾਲ ਆ ਗਿਆ। ਸੁਭਾਵਿਕ ਜਿਹੀ ਗੱਲ ਸੀ ਕਿ ਸੰਗਰੂਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੀ ਹਾਲਤ ਕਾਫੀ ਪਤਲੀ ਹੈ।